ਸਰਦਾ ਹੁੰਦਾ ਵਿੱਚ ਪੰਜਾਬ, ਨਾ ਪਰਦੇਸੀ ਜਾਂਦੇ। ਪਿੰਡ 'ਚ ਬੁੱਲੇ ਲੁੱਟਦੇ ਸੀ, ਇੱਥੇ ਨਾ ਧੱਕੇ ਖਾਂਦੇ, ਇੱਥੇ ਨਾ ਧੱਕੇ ਖਾਂਦੇ। ਯਾਰੋ, ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਪੰਜਾਬ ਨੂੰ ਛੱਡ ਕੇ, ਆਪਣੇ ਘਰ ਨੂੰ ਛੱਡ ਕੇ ਵਿਦੇਸ਼ ਜਾਣ, ਪਰ ਇਹ ਮਜਬੂਰੀਆਂ ਇੰਨਾ ਸਤਾਉਂਦੀਆਂ ਨੇ ਕਿ ਬੰਦਾ ਸੋਚਦਾ ਹੈ ਕਿ ਚੱਲ ਹੁਣ ਵਿਦੇਸ਼ ਚਲਿਆ ਜਾਵਾਂ ਤੇ ਉੱਥੇ ਜਾ ਕੇ ਕਮਾਈ ਕਰਾਂ, ਕਿਉਂਕਿ ਪੰਜਾਬ ਦੇ, ਭਾਰਤ ਦੇ ਹਾਲਾਤ ਇਦਾਂ ਦੇ ਹੋ ਗਏ ਨੇ ਕਿ ਇੱਥੇ ਜੌਬ ਨਹੀਂ ਮਿਲਦੀ। ਹਾਲ ਹੀ ਵਿੱਚ ਆਪਾਂ ਤੁਹਾਡੇ ਨਾਲ ਛੋਟੇ-ਛੋਟੇ ਵੀਡੀਓ ਕਲਿੱਪ ਸਾਂਝੇ ਕਰਨ ਜਾ ਰਹੇ ਹਾਂ ਜਿਹੜੇ ITALY ਤੋਂ ਆ ਰਹੇ ਨੇ, ਜਿਸ 'ਚ ਤੁਸੀਂ ਦੇਖੋਗੇ ਕਿ ਸਾਡੇ ਪੰਜਾਬੀ ITALY 'ਚ ਜਾ ਕੇ ਕੀ ਕੰਮ ਕਰਦੇ ਨੇ। ਆਹ ਤੁਸੀਂ ਪਹਿਲਾ ਕਲਿੱਪ ਦੇਖ ਸਕਦੇ ਹੋ ਕਿ ਸਾਡੇ ਪੰਜਾਬੀ ਕਿਵੇਂ ਰੋਟੀ ਖਾਂਦੇ ਪਏ ਨੇ। ਧੁੱਪੇ ਬੈਠੇ ਹੋਏ ਨੇ, ਕਈਆਂ ਨੇ ਨਿੱਕਰਾਂ ਪਾਈਆਂ ਹੋਈਆਂ ਨੇ ਤੇ ਕਈਆਂ ਨੇ ਪਜਾਮਿਆਂ ਦੇ ਪਹੁੰਚੇ ਟੁੰਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ, ਇਹਨਾਂ ਦੇ ਪਜਾਮੇ ਲਿਬੜੇ ਹੋਏ ਨੇ ਤੇ ਧੁੱਪੇ ਬੈਠ ਕੇ ਇਹ ਰੋਟੀ ਖਾ ਰਹੇ ਨੇ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਵੀਰ ਲੇਬਰ ਦਾ ਹੀ ਕੰਮ ਇੱਥੇ ਕਰਦੇ ਪਏ ਨੇ। ਸੋ ਇਸ ਤੋਂ ਅਗਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਵੀਰ ਸਾਡੇ ਖੇਤੀਬਾੜੀ ਦਾ ਕੰਮ ਕਰਦੇ ਪਏ ਨੇ ITALY 'ਚ। ਆ ਦੇਖੋ, ਸਾਰੇ ਪੰਜਾਬੀ ਵੀਰ ਨੇ, ਕਿਵੇਂ ਖੀਰੇ ਤੋੜਦੇ ਪਏ ਨੇ ਤੇ ਫਿਰ ਉਸ ਨੂੰ ਮਸ਼ੀਨ 'ਚ ਸੁੱਟਦੇ ਪਏ ਨੇ।
ਹਾਂਜੀ, ਇਹ ਉਹ ਬੰਦੇ ਆ ਜਦੋਂ ਇੰਡੀਆ ਭਈਏ ਵੱਟਾਂ ਛਾਂਗਦੇ ਸੀ ਨਾ, ਤੇ ਇਹ ਇਹ ਮੰਜਿਆਂ ਤੇ ਸੌਂਦੇ ਸੀ।